INDOZ Podcast ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ HARJIT LASARA। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਸ ਪੋਡਕਾਸਟ ਦੇ ਵਿੱਚ ਆਪਾਂ ਕੁਝ ਸ਼ਖਸੀਅਤਾਂ ਨਾਲ ਵੀ ਗੱਲਬਾਤ ਕਰੀਏ ਤੇ ਖਾਸ ਕਰਕੇ ਜੋ ਵੀ ਵਿਸ਼ਵ ਦੇ ਵਿੱਚ ਨਵਾਂ ਆ ਰਿਹਾ ਆ, ਉਹ ਚਾਹੇ ਰਾਜਨੀਤਿਕ ਹੋਵੇ, ਚਾਹੇ ਸਮਾਜਿਕ ਹੋਵੇ ਤੇ ਚਾਹੇ ਕੁਝ ਹੋਰ ਪਹਿਲੂਆਂ ਦੇ ਉੱਪਰ ਗੱਲਬਾਤ ਹੋਵੇ, ਉਹਨੂੰ ਸੰਖੇਪ ਦੇ ਵਿੱਚ ਸਿੱਧੀ ਤੇ ਬੇਬਾਕ ਟਿੱਪਣੀ ਦੇ ਨਾਲ ਤੁਹਾਡੇ ਸਨਮੁਖ ਕਰੀਏ। ਸੋ ਨਵੀਂ ਕਹਿ ਲਓ ਕਿ ਜਾਣਕਾਰੀ ਦੇ ਨਾਲ ਖਾਸ ਕਰਕੇ ਜਿਹੜੇ ਯੂਰਪ ਜਾਣ ਦੇ ਇੱਛੁਕ ਨੇ, ਉਹਨਾਂ ਦੇ ਲਈ ਕੁਝ ਨਵਾਂ ਆ ਰਿਹਾ ਹੈ। ਸਪੈਸ਼ਲੀ ਜਿਹੜਾ ਯੂਕੇ ਨੇ ਆਪਣੇ ਇਮੀਗ੍ਰੇਸ਼ਨ ਦੇ ਵਿੱਚ ਕੁਝ ਚੇਂਜ ਕੀਤੀ ਹੈ, ਉਹਦੇ ਉੱਪਰ ਆਪਾਂ ਅੱਜ ਸੰਖੇਪ ਜਿਹੀ ਗੱਲਬਾਤ ਕਰਦੇ ਹਾਂ। ਯੂਰਪ ਵਿੱਚ ਯਾਤਰਾ ਦੀ ਪਲੈਨਿੰਗ ਕਰ ਰਹੇ ਹੋ ਤਾਂ ਇਹਨਾਂ ਨਿਯਮਾਂ ਨੂੰ ਪਹਿਲਾਂ ਜਾਣ ਲਵੋ। ਸੋ ਨਵੇਂ ਨਿਯਮ ਆਏ ਨੇ ਯੂਰਪ ਦੀ ਯਾਤਰਾ ਕਰਨ ਦੇ ਵਿੱਚ, ਤੇ ਉਹਦੇ ਵਿੱਚ ਆਪਾਂ ਖਾਸ ਗੱਲ ਕਰਾਂਗੇ ਇੰਗਲੈਂਡ ਦੀ ਕਿ ਇੰਗਲੈਂਡ ਨੇ ਹੁਣ ਬਾਕੀ ਮੁਲਕਾਂ ਨੂੰ ਕੀ ਕਿਹਾ ਹੈ ਕਿ ਸਾਡੇ ਮੁਲਕ ਦੇ ਵਿੱਚ ਵੜਨ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ। ਕਿਉਂਕਿ ਮੰਨਿਆ ਇਹ ਜਾ ਰਿਹਾ ਸੀਗਾ ਕਿ ਜਿਸ ਤਰ੍ਹਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਹੈ ਜਾਂ ਯੂਰਪ ਦੇ ਬਾਕੀ ਦੇ ਮੁਲਕ ਆ, ਜਦੋਂ ਇੰਗਲੈਂਡ ਦੇ ਵਿੱਚ ਵੜਦੇ ਸੀਗੇ ਆਪਣੇ ਪਾਸਪੋਰਟਾਂ ਦੇ ਨਾਲ ਤੇ ਉਹ ਟਿਕਟ ਖਰੀਦ ਕੇ ਸਿੱਧੇ ਵੜ ਜਾਂਦੇ ਸੀਗੇ ਔਰ ਉਹਨਾਂ ਨੂੰ ਉੱਥੇ ਐਂਟਰੀ ਹੁੰਦੀ ਸੀਗੀ। ਲੇਕਿਨ ਹੁਣ ਜਿਹੜੇ 8 ਜਨਵਰੀ 2025 ਤੋਂ ਨਵਾਂ ਲਾਅ ਲਾਗੂ ਹੋ ਜਾਏਗਾ, ਉਹਦੇ ਵਿੱਚ ਇਹਨਾਂ ਵੱਡੇ ਮੁਲਕਾਂ ਨੂੰ ਵੀ ਦੇਖਣਾ ਪਏਗਾ ਆਪਣੀ ਆਥੋਰਾਈਜੇਸ਼ਨ ਉੱਥੇ ਲੈਣ ਦੇ ਲਈ, ਤੇ ਖਾਸ ਕਰਕੇ ਜਿਹੜੇ ਯੂਰਪ ਦੇ ਹੋਰ ਮੁਲਕ ਨੇ ਇੱਕ ਦੋ ਕੁ ਨੂੰ ਛੱਡ ਕੇ, ਉਹਨਾਂ ਨੂੰ ਵੀ ਇਸ ਇੰਗਲੈਂਡ ਦੇ ਵਿੱਚ ਐਂਟਰੀ ਲੈਣ ਤੋਂ ਪਹਿਲਾਂ ਕੁਛ ਨਾ ਕੁਛ ਨਵੀਂ ਰਜਿਸਟ੍ਰੇਸ਼ਨ ਵਗੈਰਾ ਕੁਛ ਉਹਨੇ ਪ੍ਰੋਸੈਸ ਬਣਾਈ ਹੈ, ਉਹਦੇ ਉੱਪਰ ਆਪਾਂ ਗੱਲਬਾਤ ਕਰਦੇ ਹਾਂ। ਬਹੁਤ ਸਾਰੇ ਕੌਮਾਂਤਰੀ ਯਾਤਰੀ ਨੂੰ ਜਲਦੀ ਯੂਕੇ ਜਾਂ ਕਈ ਯੂਰਪੀਅਨ ਯੂਨੀਅਨ, ਜਿਹਨੂੰ ਆਪਾਂ EU ਕਹਿ ਦਿੰਦੇ ਹਾਂ, ਦੇਸ਼ਾਂ ਵਿੱਚ ਜਾਣ ਤੋਂ ਪਹਿਲਾਂ ਔਨਲਾਈਨ ਆਥੋਰਾਈਜੇਸ਼ਨ ਲਈ ਰਜਿਸਟਰ ਕਰਨ ਦੀ ਹੁਣ ਲੋੜ ਹੋਏਗੀ। ਫਿਰ ਭਾਵੇਂ ਕਿਸੇ ਦੂਜੇ ਦੇਸ਼ ਜਾਣ ਲਈ ਹੀ ਉੱਥੇ ਉਹਨਾਂ ਦਾ ਸਟੇ ਹੀ ਕਿਉਂ ਨਾ ਹੋਵੇ। ਕਹਿਣ ਦਾ ਮਤਲਬ ਕਿ ਅਗਰ ਤੁਸੀਂ ਵਾਇਆ ਯੂਕੇ ਜਾ ਰਹੇ ਹੋ ਔਰ ਤੁਹਾਡੇ ਕੋਲ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਜਾਂ ਹੋਰ ਕਿਸੇ ਯੂਰਪੀਅਨ ਕੰਟਰੀ ਦਾ ਵੀ ਕਹਿ ਲਓ ਕਿ ਪਾਸਪੋਰਟ ਆ, ਵਾਇਆ ਇੰਗਲੈਂਡ ਜਾ ਰਹੇ ਹੋ, ਸਿਰਫ ਸਟੇ ਹੀ ਕਰਨੀ ਹੈ, ਉਸ ਤੋਂ ਬਾਅਦ ਤੁਸੀਂ ਨਿਕਲਣਾ ਹੈ, ਤਾਂ ਉੱਥੇ ਵੀ ਤੁਹਾਨੂੰ ਔਨਲਾਈਨ ਆਥੋਰਾਈਜੇਸ਼ਨ ਲਈ ਪਹਿਲਾਂ ਰਜਿਸਟਰ ਹੋਣਾ ਪਏਗਾ ਤੇ ਇੰਗਲੈਂਡ ਵਾਲੇ ਤੁਹਾਨੂੰ ਫਿਰ ਉਹ ਸਮਾਂ ਸੀਮਾ ਦੇਣਗੇ, ਫਿਰ ਤੁਸੀਂ ਉੱਥੋਂ ਜਾ ਸਕਦੇ ਹੋ। ਸੋ ਜਿਹੜੇ ਨਵੇਂ ਰੂਲ ਆ ਉਹ 8 ਜਨਵਰੀ 2025 ਤੋਂ ਲਾਗੂ ਹੋਣਗੇ। ਇਹਦੇ ਵਿੱਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਹੋਰ ਜਿਹੜੇ ਗੈਰ ਯੂਰਪੀਅਨ ਦੇਸ਼ਾਂ ਦੇ ਸੈਲਾਨੀ ਆ, ਜਿਨ੍ਹਾਂ ਨੂੰ ਵਰਤਮਾਨ ਵਿੱਚ ਯੂਕੇ ਵਿੱਚ ਥੋੜ੍ਹੇ ਸਮੇਂ ਦੇ ਠਹਿਰਾਅ ਦੇ ਲਈ ਵੀਜ਼ੇ ਦੀ ਲੋੜ ਨਹੀਂ ਹੁੰਦੀ ਸੀ, ਹੁਣ ਉਹਨਾਂ ਨੂੰ ਦੇਸ਼ ਵਿੱਚ ਦਾਖਲ ਹੋਣ ਦੇ ਲਈ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ, ਜਿਹਨੂੰ ਆਪਾਂ ਸ਼ਾਰਟਕਟ ਕਹਿੰਦੇ ਹਾਂ ETA ਦੀ ਲੋੜ ਪਵੇਗੀ। ਸੋ ETA ਲਈ ਯਾਤਰਾ ਨੂੰ ਔਨਲਾਈਨ ਫਾਰਮ ਭਰਨਾ ਪਏਗਾ। ਇਸ ਲਈ 10 ਪਾਉਂਡ ਦੀ ਉਹਨਾਂ ਨੇ ਫੀਸ ਰੱਖੀ ਹੈ। ਕਰੀਬ ਇਹ ਇੰਡੀਆ ਦੇ, ਭਾਰਤ ਦੇ 1100 ਰੁਪਏ ਬਣਦੇ ਆ। ਬਿਨੈਕਾਰਾਂ ਨੂੰ ਕੁਝ ਘੰਟਿਆਂ ਵਿੱਚ ਹੀ ਪਤਾ ਲੱਗ ਜਾਵੇਗਾ ਕਿ ਉਹਨਾਂ ਦੀ ਆਥੋਰਾਈਜੇਸ਼ਨ ਨੂੰ ਮਨਜ਼ੂਰੀ ਮਿਲ ਗਈ ਹੈ ਜਾਂ ਨਹੀਂ ਮਿਲ ਗਈ ਹੈ। ਪਰ ਕਈ ਮਾਮਲੇ ਥੋੜ੍ਹੇ ਜਿਹੇ ਕਹਿ ਲਓ ਕਿ ਉਹ ਦਸਤਾਵੇਜ਼ਾਂ ਦਾ ਨਿਰੀਖਣ ਵਗੈਰਾ ਕਰਦੇ ਨੇ, ਤਾਂ ਉਹਦੇ ਵਿੱਚ 3 ਕੁ ਦਿਨ ਦਾ ਸਮਾਂ ਵੀ ਲੱਗ ਸਕਦਾ, ਯਾਨੀ ਕਿ 3 ਕੰਮਕਾਜੀ ਦਿਨਾਂ ਦੇ ਵਿੱਚ ਵੀ ਇਹ ਤੁਹਾਨੂੰ ਆਥੋਰਾਈਜੇਸ਼ਨ ਦੀ ਯੈਸ ਆ ਸਕਦੀ ਆ।
ਆਥੋਰਾਈਜੇਸ਼ਨ ਯੂਕੇ ਵਿੱਚ 6 ਮਹੀਨਿਆਂ ਤੱਕ ਮਲਟੀਪਲ ਐਂਟਰੀਜ਼ ਦੇ ਲਈ ਤੇ 2 ਸਾਲਾਂ ਦੀ ਮਿਆਦ ਲਈ ਜਾਂ ਯਾਤਰੀਆਂ ਦੇ ਪਾਸਪੋਰਟ ਦੀ ਮਿਆਦ ਮੁੱਕਣ, ਜੋ ਵੀ ਇਹ ਤੋਂ ਪਹਿਲਾਂ ਆ ਜਾਵੇ, ਤੱਕ ਵੈਧ ਰਹੇਗੀ। ਇਹ ਨਵਾਂ ਆਥੋਰਾਈਜੇਸ਼ਨ ਸਿਰਫ ਗੈਰ ਯੂਰਪੀ ਲੋਕਾਂ ਲਈ ਹੀ ਨਹੀਂ, ਬਲਕਿ 2 ਅਪ੍ਰੈਲ 2025 ਤੋਂ ਯੂਰਪੀ ਸੰਘ ਦੇ ਲੋਕਾਂ ਨੂੰ ਵੀ ਯੂਕੇ ਵਿੱਚ ਦਾਖਲ ਹੋਣ ਦੇ ਲਈ ETA ਕਰਵਾਉਣਾ ਪਏਗਾ। ਹਾਲਾਂਕਿ ਇਸ ਲਈ ਯੂਕੇ, ਆਇਰਲੈਂਡ ਅਤੇ ਵੈਧ ਯੂਕੇ ਵੀਜ਼ਾ ਵਾਲਿਆਂ ਨੂੰ ਇਹਦੇ ਵਿੱਚ ਰਾਹਤ ਹੈ, ਉਹਨਾਂ ਨੂੰ ਇਸ ਤਰ੍ਹਾਂ ਦੀ ਪ੍ਰੋਸੈਸ ਦੇ ਵਿੱਚੋਂ ਨਹੀਂ ਨਿਕਲਣਾ ਪਏਗਾ। ਹੁਣ ਜੇ ਆਪਾਂ ਗੱਲਬਾਤ ਕਰੀਏ, ਥੋੜ੍ਹਾ ਜਿਹਾ ਅੱਗੇ ਤੋਰੀਏ ਕਿ ਅਸਲ ਦੇ ਵਿੱਚ ਫਿਰ ਯੂਕੇ ਵਾਲਿਆਂ ਦਾ ਇਹਦੇ ਵਿੱਚ ਉਦੇਸ਼ ਕੀ ਆ, ਦੇਸ਼ ਇਹ ਕਰਨਾ ਇਸ ਤਰ੍ਹਾਂ ਕਿਉਂ ਚਾਹੁੰਦਾ ਆ? ਕਿਉਂਕਿ ਹੋ ਸਕਦਾ ਕਿ ਇਹ ਨਵੇਂ ਲਾਜ਼ ਦੇ ਵਿੱਚ ਜਿਹੜੇ ਖਾਸ ਕਰਕੇ ਯੂਰਪੀਅਨ ਦੇਸ਼ ਹੈ ਜਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਾਲੇ ਆ, ਨਿਊਜ਼ੀਲੈਂਡ ਵਾਲੇ, ਉਹ ਵੀ ਕਹਿ ਸਕਦੇ ਆ ਕਿ ਬਈ ਵੱਡੇ ਮੁਲਕ ਆ ਤੁਸੀਂ, ਸਾਡੇ ਇਹ ਕਿਹੜੇ ਸਿਆਪੇ ਪਾਏ ਹੋਏ ਨੇ, ਆਪਣੇ ਪਾਲਿਸੀਜ਼ ਨੂੰ ਠੀਕ ਕਰੋ। ਉਹਨਾਂ ਨੇ ਆਪਣਾ ਉਦੇਸ਼ ਪਹਿਲਾਂ ਹੀ ਇਹਦੇ ਵਿੱਚ ਦੱਸਿਆ ਹੋਇਆ। ਕਹਿੰਦੇ ETA scheme ਜੋ ਪਹਿਲਾਂ 7 ਮੱਧ ਪੂਰਬੀ ਦੇਸ਼ਾਂ ਦੇ ਨਾਗਰਿਕਾਂ ਤੇ ਲਾਗੂ ਹੁੰਦੀ ਸੀਗੀ। ਹੋਮ ਆਫਿਸ ਦਾ ਕਹਿਣਾ ਆ ਕਿ ਅਰਜ਼ੀਆਂ ਦੀ ਪ੍ਰਕਿਰਿਆ ਦੌਰਾਨ ਇਕੱਠੇ ਕੀਤੇ ਗਏ ਬਾਇਓਗ੍ਰਾਫਿਕ, ਬਾਇਓਮੈਟ੍ਰਿਕ ਅਤੇ ਸੰਪਰਕ ਵੇਰਵੇ ਵੀ ਯਾਤਰੀਆਂ ਦੀ ਗਤੀਵਿਧੀ ਨੂੰ ਬਿਹਤਰ ਢੰਗ ਦੇ ਨਾਲ ਟਰੈਕ ਕਰਕੇ ਸੁਰੱਖਿਆ ਨੂੰ ਵਧਾਉਣ ਦੇ ਮਦਦ ਕਰਦੇ ਆ, ਇਸ ਕਰਕੇ ਅਸੀਂ ਇਹ ਨਿਯਮ ਲੈ ਕੇ ਆ ਰਹੇ ਹਾਂ। ਤੇ ਦੂਜੇ ਪਾਸੇ ਯੂਕੇ ਦੇ ਮਾਈਗ੍ਰੇਸ਼ਨ ਤੇ ਸਿਟੀਜ਼ਨ ਮਾਮਲਿਆਂ ਦੀ ਮੰਤਰੀ ਸੀਮਾ ਮਲਹੋਤਰਾ ਦੀ ਆਪਾਂ ਬਿਆਨ ਦੀ ਜੇ ਗੱਲ ਕਰੀਏ, ਉਹਨਾਂ ਨੇ ਕਿਹਾ ਯੂਕੇ ਵਿੱਚ ਲੋਕਾਂ ਦੇ ਪੈਰ ਪੈਣ ਤੋਂ ਪਹਿਲਾਂ ਮਾੜੀ ਮੋਟੀ ਸਕਰੀਨਿੰਗ ਰਾਹੀਂ ਅਸੀਂ ਆਪਣੇ ਦੇਸ਼ ਨੂੰ ਸੁਰੱਖਿਅਤ ਰੱਖਾਂਗੇ ਤੇ ਯਕੀਨੀ ਬਣਾਵਾਂਗੇ ਕਿ ਯਾਤਰੀਆਂ ਨੂੰ ਇੱਕ ਸਹਿਜ ਹਵਾਈ ਯਾਤਰਾ ਦਾ ਤਜਰਬਾ ਮਿਲੇ। ਹੁਣ ਇਹ ਤਾਂ ਉਹ ਦੇਸ਼ ਹੋ ਗਿਆ ਜਿਹਦੇ ਵਿੱਚ ਅਮਰੀਕਾ, ਕੈਨੇਡਾ ਜਾਂ ਵਗੈਰਾ ਵਗੈਰਾ ਹੋਰ ਕਾਫੀ ਆਉਂਦੇ ਨੇ। ਦੂਸਰੇ ਪਾਸੇ ਯੂਰਪੀ ਸੰਘ ਦੇ ਜਿਹੜੇ ਦੇਸ਼ ਆ, ਆਥੋਰਾਈਜੇਸ਼ਨ ਉਹਨਾਂ ਦੇ ਲਈ ਵੀ ਲਾਜ਼ਮੀ ਹੋ ਗਈ ਆ। ਉਹ ਵੀ ਥੋੜ੍ਹਾ ਚੀਕ ਸਕਦੇ ਆ ਕਿ ਤੁਸੀਂ ਤਾਂ ਸਾਨੂੰ ਵੀ ਨਹੀਂ ਬਖਸ਼ਿਆ ਹੈਗਾ। ਉਹਦੇ ਵਿੱਚ ਇਹਨਾਂ ਨੇ ਕੀ ਸਿਸਟਮ ਦਿੱਤਾ ਕਿ 30 EU ਦੇਸ਼ਾਂ ਵਿੱਚ ਐਂਟਰੀ ਲਈ ਸਾਲ 2025 ਦੀ ਬਸੰਤ ਤੋਂ ਪਹਿਲਾਂ ਅਜਿਹਾ ਕਦਮ ਚੁੱਕਿਆ ਜਾ ਰਿਹਾ। EU ਨੂੰ 60 ਦੇਸ਼ਾਂ, ਇਹਨਾਂ ਦੇ ਵਿੱਚ ਯੂਕੇ, US, Canada ਤੇ ਆਸਟ੍ਰੇਲੀਆ ਵੀ ਸ਼ਾਮਲ ਆ, ਤੇ ਵੀਜ਼ਾ ਫ੍ਰੀ ਵਿਦੇਸ਼ੀਆਂ ਲਈ ਇੱਕ ਨਵੇਂ ਯਾਤਰੀ ਆਥੋਰਾਈਜੇਸ਼ਨ ਦੀ ਲੋੜ ਹੋਏਗੀ। ETA ਵਾਂਗ ਹੀ ਇਸ ਨਵੇਂ ਪ੍ਰੋਗਰਾਮ ਨੂੰ European Travel Information and Authorization System ਯਾਨੀ ਕਿ ETIAS ਦਾ ਨਾਮ ਦਿੱਤਾ ਗਿਆ। ਇਸ ਦੇ ਤਹਿਤ ਥੋੜ੍ਹੇ ਸਮੇਂ ਵਿੱਚ ਆਉਣ ਵਾਲੇ ਯਾਤਰੀਆਂ ਨੂੰ ਆਨਲਾਈਨ ਅਰਜ਼ੀ ਭਰਨੀ ਹੋਵੇਗੀ ਤੇ 7 ਪਾਉਂਡ, ਕਰੀਬ 654 ਰੁਪਏ ਦੀ ਫੀਸ ਅਦਾ ਕਰਨੀ ਹੋਏਗੀ। ਇਸ ਤੋਂ ਬਾਅਦ ਅਰਜ਼ੀ ਦੀ ਮਨਜ਼ੂਰੀ ਦੇ ਲਈ 96 ਘੰਟਿਆਂ ਦੇ ਲਈ ਇੰਤਜ਼ਾਰ ਕਰਨਾ ਹੋਏਗਾ। ਯੂਰਪੀ ਸੰਘ ਐਂਟਰੀ ਐਗਜ਼ਿਟ ਸਿਸਟਮ ਯਾਨੀ ਕਿ EES ਨਾਮ ਨਾਲ ਇੱਕ ਵੱਖਰਾ ਡਿਜੀਟਲ ਨਿਗਰਾਨੀ ਪਹਿਲ ਕਰਨ ਜਾ ਰਿਹਾ, ਜੋ ਕਿ ਗੈਰ ਯੂਰਪੀ ਸੰਘ ਦੇ ਨਾਗਰਿਕਾਂ ਦੀ ਪਛਾਣ ਦੇ ਲਈ ਪਾਸਪੋਰਟ ਦੀ ਬਜਾਏ ਚਿਹਰੇ ਅਤੇ ਫਿੰਗਰਪ੍ਰਿੰਟ ਦੇ ਸਕੈਨ ਦੀ ਵਰਤੋਂ ਕਰੇਗਾ। ਸੋ ਇਹ ਸੀਗੀ ਯੂਰਪ ਦੇ ਨਾਲ ਜਾਂ ਕਹਿ ਲਓ ਕਿ ਖਾਸ ਕਰਕੇ ਇੰਗਲੈਂਡ ਦੇ ਇਮੀਗ੍ਰੇਸ਼ਨ ਸਿਸਟਮ ਦੇ ਨਾਲ ਕਿ ਨਵਾਂ ਉਹ ਆਥੋਰਾਈਜੇਸ਼ਨ ਸਿਸਟਮ ਲਿਆ ਰਹੇ ਆ ਕਿ ਤੁਹਾਨੂੰ ਪਹਿਲਾਂ ਰਜਿਸਟਰਡ ਹੋਣਾ ਪਏਗਾ, ਉਹਦੇ ਉੱਪਰ ਸੰਖੇਪ ਜਿਹੀ ਜਾਣਕਾਰੀ। ਸੋ ਜਿਹੜੇ ਵੀ ਸਾਡੇ ਵੀਰ ਭੈਣ ਭਰਾ ਜਾਂ ਸਾਡੇ ਪਰਿਵਾਰ ਯੂਰਪ ਦੀ ਯਾਤਰਾ ਦੇ ਲਈ ਤਿਆਰੀਆਂ ਖਿੱਚ ਰਹੇ ਨੇ, ਸਮਾਨ ਸਮੂਨ ਪੈਕ ਕਰ ਰਹੇ ਨੇ, ਉਹ ਇਹਨਾਂ ਡੇਟਾਂ ਨੂੰ ਨੋਟ ਕਰਨ ਤੇ ਇਹਦੇ ਹਿਸਾਬ ਦੇ ਨਾਲ ਚੱਲਣ, ਨਹੀਂ ਤਾਂ ਫਿਰ ਤੁਹਾਨੂੰ ਆਪਣੇ ਆਪਣੇ ਮੁਲਕ ਦੇ ਵਿੱਚੋਂ ਐਂਟਰੀ ਤੋਂ ਰੋਕਿਆ ਜਾ ਸਕਦਾ। ਸੋ ਬਣੇ ਰਹੋ ਜੀ indoz tv ਦੇ ਨਾਲ। INDOZ Podcast ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ ਫਿਰ ਤੋਂ ਅਗਲੇ ਪ੍ਰੋਗਰਾਮ ਦੇ ਵਿੱਚ ਰਾਬਤਾ ਬਣੇਗਾ। ਮੈਂ HARJIT LASARA, ਧੰਨਵਾਦ।